ਖੈਰ ਮਿੰਟੂ ਜੀ, ਅੱਜ ਕੱਲ੍ਹ ਨਾ ਮਸਲੇ ਕਾਫੀ ਚੱਲਦੇ ਰਹਿੰਦੇ ਆ। ਉਧਰ ਬਾਦਸ਼ਾਹ ਰੈਪਰ, ਉਹਦਾ ਵੀ ਇੱਕ ਮਸਲਾ ਜਿਹਾ ਪਿਆ ਹੋਇਆ ਹੈ, ਕਹਿੰਦੇ ਉਹ ਵੀ ਭਾਈ ਕੋਈ ਪੈਸਿਆਂ ਪੂਸਿਆਂ ਦਾ ਮਸਲਾ ਹੈ। ਰੌਲੇ ਜ਼ਿਆਦਾਤਰ ਪੈਸਿਆਂ ਦੇ ਹੀ ਪੈਂਦੇ ਆ।
ਉਹਦੇ ਤੇ ਵਾਹਵਾ ਮਸਲੇ ਰਹਿੰਦੇ ਆ।
ਹੂੰ।
ਆ ਪਿੱਛੇ ਜੇ ਇੱਕ ਨੇ ਲੱਲਨ ਟੌਪ ਤੇ ਇੰਟਰਵਿਊ ਦਿੱਤੀ ਸੀ ਬਖਸ਼ੀ, ਉਹ ਮੁੰਡੇ ਨੇ ਕਿਹਾ ਕਿ ਸੈਚਰਡੇ ਸੈਚਰਡੇ ਵਰਗੇ ਗਾਣੇ ਮੈਂ ਬਣਾਉਂਦਾ ਰਿਹਾ ਤੇ ਬਾਅਦ ਦੇ ਵਿੱਚ ਸਭ ਕੁਝ
ਜੀ। ਹੂੰ। ਹੂੰ।
ਬਦਲ ਗਿਆ ਸਭ।
ਮਲਾਈ ਲੈ ਕੇ ਕੋਈ ਹੋਰ ਲੈ ਗਿਆ ਹੈ।
ਹਾਂਜੀ, ਹਨੀ ਸਿੰਘ ਤੇ ਬਾਦਸ਼ਾਹ ਕਦੇ ਇਕੱਠੇ ਹੁੰਦੇ ਸੀ ਤੇ ਬਾਅਦ ਦੇ ਵਿੱਚ ਦੋਨੇ ਹੀ ਤੁਹਾਨੂੰ ਪਤਾ ਹੀ ਹੈ ਇੱਕ ਦੂਜੇ ਨੂੰ ਕਿੱਦਾਂ ਲੈਂਦੇ ਆ ਲੱਕੋਂ।
ਜੀ। ਇਹਨਾਂ ਦਾ ਤਾਂ ਡਿਸਪਿਊਟ ਕਾਫੀ ਚੱਲਦਾ ਹੈ। ਜੀ।
ਉਹ ਇੱਕ ਵਾਰੀ ਵਿਊਜ਼ ਦੇ ਮਸਲੇ ਤੇ, ਫਿਰ ਇੱਕ ਆ ਜਿਹੜੀ ਆਹੀ ਜਿੱਦਾਂ ਗੇਮਿੰਗ ਵਾਲਾ ਮਸਲਾ, ਇਹਦੇ 'ਚ ਵੀ ਬਾਦਸ਼ਾਹ ਤੇ ਕਹਿ ਲਓ ਕਿ ਗਾਜ਼ ਡਿੱਗ ਪਈ ਤੇ ਇਹਨਾਂ ਦੀ ਟੀਮ ਦਾ ਕਹਿਣਾ ਸੀਗਾ ਕਿ ਨਹੀਂ, ਉਹ ਤੇ ਬਤੌਰ ਗਵਾਹ ਸਾਨੂੰ ਸੱਦਿਆ ਸੀਗਾ।
ਹੂੰ। ਹੂੰ। ਹੂੰ।
ਇਹ ਬਾਦਸ਼ਾਹ ਜਿਹੜਾ ਇਹ ਵਾਕਿਆ ਕੰਟਰੋਵਰਸੀ ਦਾ ਵੀ ਬਾਦਸ਼ਾਹ ਹੀ ਆ।
ਬਾਦਸ਼ਾਹ ਹੀ ਹੈ, ਬਿਲਕੁਲ ਜੀ।
ਹੁਣ ਇੱਕ ਨਵਾਂ ਮਾਮਲਾ ਅੱਜ ਸੁਣਨ ਨੂੰ ਮਿਲ ਰਿਹਾ ਕਿ ਕੋਈ ਗੀਤ ਬਣਾਇਆ ਸੀ ਇਹਨਾਂ ਨੇ, Uchana Amit ਬਾਵਲਾ ਕੇ ਪਤਾ ਨਹੀਂ ਬਾਵਲੀ,
ਹੂੰ। ਜੀ, ਬਾਵਲੀ ਸ਼ਾਇਦ ਕੋਈ ਗੀਤ ਜ਼ਿਕਰ ਹੈ ਜੀ, ਬਾਵਲਾ ਜਾਂ ਬਾਵਲੀ ਜੀ।
ਪਤਾ ਨਹੀਂ। ਪਹਿਲਾਂ ਤੇ ਗੀਤ ਹੁੰਦੇ ਸੀ ਬਾਬਲਾ ਬਾਵਲਾ ਸਾਨੂੰ ਰੱਖ ਲਾ ਜਿਹਦਾ ਦਿਨ ਹੋਰ, ਹੁਣ ਅੱਜ ਕੱਲ ਬਾਵਲਾ ਚੱਲ ਪਿਆ ਬਈ।
ਜੀ, ਬਿਲਕੁਲ। ਬੱਬੇ ਨੂੰ ਵਿਚਾਲੇ ਨੂੰ ਬਾਵਾ ਕਰ ਲਿਆ।
ਆ ਬਸ ਇਹੀ ਕੁਝ ਚੱਲਦਾ ਸਭ।
ਜੀ।
ਤੇ ਹੁਣ ਉਸ ਗੀਤ ਦਾ ਰੌਲਾ ਪਿਆ ਪਿਆ ਕਿ ਇਹਨੇ ਜੋ ਪੈਸਾ ਅਦਾ ਕਰਨਾ ਸੀਗਾ ਉਹ ਅਦਾ ਨਹੀਂ ਕੀਤਾ ਬਈ, ਨਾਂ ਰੱਖਿਆ ਬਾਦਸ਼ਾਹ।
ਹੂੰ। ਹੂੰ।
ਹੁਣ ਉਹੀ ਤੇ ਮੈਂ ਕਹਿੰਦਾ ਹੁੰਦਾ ਕਿ ਨਾਂ ਤੇ ਕਈ ਵਾਰ ਹੋਰ ਹੁੰਦੇ ਆ ਪਰ ਮਾਮਲੇ ਕੁਝ ਹੋਰ ਬਣ ਜਾਂਦੇ ਆ।
ਜੀ।
ਹੈਂ ਵੀ ਅੱਖਾਂ ਤੋਂ ਦਿਸੇ ਨਾ ਤੇ ਨਾ ਸੁੱਖ ਨਾ ਹੈ ਨਾ।
ਹੂੰ।
ਹੈਂ ਗੱਲ ਇਹ ਆ ਕਿ ਨਾਂ ਤੇ ਤਾਂ ਪੰਜਾਬੀਆਂ ਨੇ ਬਹੁਤ ਕਹਾਵਤਾਂ ਬਣਾ ਰੱਖੀਆਂ।
ਬਿਲਕੁਲ।
ਤੇ ਹੁਣ ਇਹਦੇ ਤੇ ਇੱਕ ਕੇਸ ਜਿਹੜਾ ਉਹ ਫਾਈਲ ਕੀਤਾ ਗਿਆ ਸ਼ਾਇਦ ਕਰਨਾਲ ਦੇ ਵਿੱਚ, ਕਿ ਉਹ ਵੀਡੀਓ ਦੇ ਵਿੱਚ ਵੀ ਕੰਮ ਕੀਤਾ ਉਹਨਾਂ ਨੇ ਕਿ ਜੋ ਅਦਾਇਗੀ ਸਾਡੀ ਹੋਣੀ ਚਾਹੀਦੀ ਸੀ ਉਹ ਹੋਈ ਨਹੀਂ ਹੈ।
ਜੀ। ਹੂੰ। ਹੂੰ।
ਇਹ ਵਹਿ ਰੱਟਾ ਬੜਾ ਰਹਿੰਦਾ ਹੈ, ਬਹੁਤ ਰੱਟਾ ਰਹਿੰਦਾ ਇੰਡਸਟਰੀ ਦੇ ਵਿੱਚ ਨਾ, ਇਹ ਪ੍ਰੋਬਲਮ ਹੈ ਸਾਹਿਬ।
ਜੀ। ਬਿਲਕੁਲ ਜੀ, ਬਿਲਕੁਲ।
ਜਿਹਦਾ ਤਾਂ ਦਾਅ ਲੱਗਦਾ ਉਹ ਤੇ ਸਾਈਨ ਹੋ ਕੇ 50 ਲੱਖ 'ਚ, ਇੱਕ ਮਿਸਾਲ ਦਿੰਦਾ, ਤੇ ਨਾਲ 25-30 ਲੱਖ ਜਿਹੜਾ ਹੈ ਨਾ ਉਹ ਜੀ ਮੈਂ ਪ੍ਰਮੋਸ਼ਨ ਦੇ ਇੰਨੇ ਲਊਂਗਾ, ਮੈਂ ਵਾਲ ਸੈੱਟ ਕਰਨ ਵਾਲਿਆਂ ਦੇ ਇੰਨੇ ਦੇਣੇ ਆ, ਬਾਉਂਸਰਾਂ ਦੇ ਇੰਨੇ ਦੇਣੇ, ਜੂਸ ਮੇਰਾ 20,000 ਦਾ ਡੇਲੀ, ਉਹ ਨਾਲ ਲੈ ਜਾਂਦੇ ਆ।
ਹੂੰ। ਉਵੇਂ ਵੀ ਬਣਾ ਲੈਂਦੇ ਜੀ।
ਤੇ ਜਿਹੜੇ ਵਿਚਾਰੇ ਕਹਿ ਲਓ ਕਿ ਉੱਦਾਂ ਦੇ ਆ, ਉਹਨਾਂ ਨੇ ਜਿੰਨੇ ਚ ਗੱਲ ਕੀਤੀ ਹੁੰਦੀ ਕਈ ਵਾਰ ਉਹ ਵੀ ਅੱਧੇ ਰਹਿ ਜਾਂਦੇ ਆ, ਡੁੱਬ ਜਾਂਦੇ ਆ।
ਹੂੰ। ਉਹ ਵੀ ਨਹੀਂ ਮਿਲਦੇ। ਜੀ ਜੀ, ਬਿਲਕੁਲ।
ਇਹੀ ਕੁਛ ਹੈ ਜੀ।
ਹੂੰ ਹੂੰ। ਬਿਲਕੁਲ ਬਿਲਕੁਲ ਮਿੰਟੂ ਜੀ।